ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਪਾਸੇ ਮੀਂਹ ਦਾ ਕਹਿਰ ਹੈ, ਦੂਜੇ ਪਾਸੇ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਪਰ ਸਦਕੇ ਜਾਈਏ ਸਾਡੇ ਇਲਾਕੇ ਦੇ ਨੌਜਵਾਨਾਂ ਨੇ ਜਿਨ੍ਹਾਂ ਨੇ ਦਿਲ ਨਹੀਂ ਹਾਰਿਆ ਔਰ ਜਿਹੜੇ ਮਿਹਨਤ 'ਚ ਡਟੇ ਹੋਏ ਆ, ਜਨੂਨ ਪੂਰਾ, ਜਜ਼ਬਾ ਪੂਰਾ, ਤਾਂ ਜੋ ਆਪਣੇ ਬੰਨਾਂ ਨੂੰ ਪੱਕਾ ਕਰਨਾ, ਆਪਣੇ ਬੰਨਾਂ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਆ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਨੰਗਲ ਜੱਟਾਂ ਤੋਂ, ਜਿੱਥੇ ਨੰਗਲ ਜੱਟਾਂ ਦੇ ਨੌਜਵਾਨ, ਬੱਚੇ, ਬਜ਼ੁਰਗ, ਅੱਧੀ ਉਮਰ ਦੇ ਜਿਹੜੇ ਲੋਕ ਆ, ਉਹਨਾਂ ਨੇ ਪੂਰੀ ਜਾਨ ਲਾਈ ਹੋਈ ਆ, ਜ਼ੋਰ ਲਾਇਆ ਹੋਇਆ, ਟਿੱਲ ਦਾ ਜ਼ੋਰ ਲਾਇਆ ਹੋਇਆ ਤਾਂ ਜੋ ਬੰਨਾਂ ਨੂੰ ਮਜ਼ਬੂਤ ਕਰੀਏ। ਤੇ ਨਾਲ ਖੁਰਦਾ ਪਿੰਡ ਦੇ ਵੀ ਜਿਹੜੇ ਨੌਜਵਾਨ ਨੇ, ਵੱਡੀ ਸ਼ੈੱਡ ਹੇਠਾਂ ਤੁਸੀਂ ਦੇਖੋ ਕਿ ਪੂਰੇ ਪ੍ਰਬੰਧ ਕੀਤੇ ਆ, ਤਾਂ ਸਾਰਿਆਂ ਦਾ ਸਹਿਯੋਗ ਹੈ। ਪਿੰਡਾਂ ਦੇ ਜਿਹੜੇ ਮੋਹਤਬਾਰ ਨੇ, ਜਿਹੜੇ ਤਜਰਬੇਕਾਰ ਬਜ਼ੁਰਗ ਨੇ, ਔਰ ਵੱਡੀ ਸ਼ੈੱਡ ਹੈ, ਬੋਰੇ ਦੇ ਬੋਰੇ ਭਰੀ ਜਾਂਦੇ ਪਏ ਆ, ਬੋਰੇ ਦੇ ਬੋਰੇ ਬੰਨ੍ਹ ਕੇ ਜਿਹੜੇ ਬੰਨ੍ਹ ਵਾਲੇ ਏਰੀਏ 'ਚ ਲੈ ਕੇ ਜਾਈ ਜਾ ਰਹੇ ਆ ਤਾਂ ਜੋ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ। ਇਹਨਾਂ ਨੂੰ ਕੋਈ ਤਾਰੀਫ ਨਹੀਂ ਚਾਹੀਦੀ, ਨਾ ਕੋਈ ਸ਼ਲਾਘਾ ਚਾਹੀਦੀ ਤੇ ਨਾ ਕੋਈ ਡਰ ਹੈ, ਪਰ ਸਾਡਾ ਫਰਜ਼ ਬਣਦਾ ਕਿ ਇਹਨਾਂ ਦੀ ਤਾਰੀਫ ਕਰੀਏ, ਕਿਉਂਕਿ ਇਹਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਤੇ ਪੂਰੀ ਜਾਨ ਲਾਈ ਹੈ ਤਾਂ ਜੋ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ ਤੇ ਸਾਡੇ ਤੁਹਾਡੇ ਜਿਹੜੇ ਹੋਰ ਇਲਾਕੇ ਦੇ ਲੋਕ ਨੇ, ਜਿਨ੍ਹਾਂ ਦੇ ਘਰ ਜਿਹੜੇ ਆ ਉਹ ਬੰਨਾਂ ਦੇ ਨੇੜੇ ਆ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਤੇ ਇਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਤੁਸੀਂ ਵੀ ਜ਼ਰੂਰ ਸ਼ਲਾਘਾ ਕਰਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬੁਰਜ ਟਹਿਲਦਾਸ ਬੰਨ੍ਹ 'ਤੇ ਜਿਹੜੀ ਢਾਹ ਲੱਗੀ ਆ, ਉਸ ਵਾਸਤੇ ਮਿੱਟੀ ਦੇ ਬੋਰੇ ਭਰ ਕੇ ਲਿਜਾਏ ਜਾ ਰਹੇ ਆ ਪਿੰਡ ਨੰਗਲ ਜੱਟਾਂ ਤੋਂ। ਨਾਲ ਪਿੰਡ ਨੰਗਲ ਜੱਟਾਂ ਅਤੇ ਪਿੰਡ ਖੁਰਦਾਂ ਦੇ ਨੌਜਵਾਨ ਲੱਗੇ ਹੋਏ ਆ। ਇਹ ਕੰਮ ਚੱਲ ਰਿਹਾ ਆ। ਟਰਾਲੀ ਇੱਕ ਭਰ ਕੇ ਉੱਧਰ ਭੇਜ ਦਿੱਤੀ ਆ ਤੇ ਦੂਸਰੀ ਭਰੀ ਜਾ ਰਹੀ ਆ। ਬੁਰਜ ਟਹਿਲਦਾਸ ਜੋ ਢਾਹ ਲੱਗੀ ਬੰਨ੍ਹ ਨੂੰ, ਉਸ ਵਾਸਤੇ ਇਹ ਟਰਾਲੀਆਂ ਲਗਾਤਾਰ ਜਾ ਰਹੀਆਂ ਭਰ ਕੇ, ਥੈਲੇ ਭਰ ਕੇ ਹੁਣ ਲੱਦੇ ਜਾ ਰਹੇ ਆ। ਇਹ ਪਿੰਡ ਨੰਗਲ ਜੱਟਾਂ ਅਤੇ ਪਿੰਡ ਖੁਰਦਾਂ ਦੇ ਨੌਜਵਾਨ। ਅੱਜ ਇਹ ਜੋ ਪੰਦਰਾਵਲ ਬੰਨ੍ਹ 'ਤੇ ਢਾਹ ਲੱਗ ਗਈ ਆ, ਉੱਥੇ ਇਹ ਥੈਲੇ ਭੇਜੇ ਜਾ ਰਹੇ ਆ ਪਿੰਡ ਨੰਗਲ ਜੱਟਾਂ ਤੋਂ। ਇਹ ਨੌਜਵਾਨ ਪਿੰਡ ਨੰਗਲ ਜੱਟਾਂ ਅਤੇ ਖੁਰਦਾਂ ਦੇ ਇਹ ਥੈਲੇ ਭਰੇ ਜਾ ਰਹੇ ਆ ਤੇ ਟਰਾਲੀਆਂ ਵਿੱਚ ਲੱਦ ਕੇ ਨਾਲ ਦੀ ਨਾਲ ਭੇਜੇ ਜਾ ਰਹੇ ਆ। ਇਹ ਲਗਾਤਾਰ ਕੰਮ ਚੱਲ ਰਿਹਾ ਹੈ। ਇਹ ਸਾਡੇ ਪਿੰਡ ਨੰਗਲ ਜੱਟਾਂ ਦੇ ਨੌਜਵਾਨ ਅਤੇ ਖੁਰਦਾਂ ਪਿੰਡ ਦੇ ਨੌਜਵਾਨ।